ਮੂਸੇਵਾਲੇ ਦੇ ਇਨਸਾਫ ਲਈ ਅੱਗੇ ਆਇਆ ਜਿਗਰੀ ਯਾਰ sunny malton, ਪੰਜਾਬੀ ਗਾਇਕਾਂ ਤੇ ਸਾਧਿਆ ਨਿਸ਼ਾਨਾ। ਪੋਸਟ ਸਾਂਝੀ ਕਰਕੇ ਪੁੱਛੇ ਪੰਜਾਬੀ ਗਾਇਕਾਂ ਨੂੰ ਸਵਾਲ। Sunny malton ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਸਿੱਧੂ ਨੂੰ ਆਏ ਦਿਨ ਯਾਦ ਕਰਦਾ ਹੈ ਤੇ ਉਸ ਦੇ ਲਈ ਕੋਈ ਨਾ ਕੋਈ ਪੋਸਟ ਜ਼ਰੂਰ ਸਾਂਝਾ ਕਰਦਾ ਹੈ। ਉਹਨਾਂ ਨੇ ਸਿੱਧੂ ਲਈ ਗੀਤ ਲੈਟਰ ਟੂ ਸਿੱਧੂ ਵੀ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਸਾਂਝਾ ਕੀਤਾ। ਰੀਸੈਂਟਲੀ ਉਹਨਾਂ ਨੇ ਇੱਕ ਪੋਸਟ ਸਾਂਝਾ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਉਹ ਸਿੰਗਰ ਕਿੱਥੇ ਹੈ ਜੋ ਸਿੱਧੂ ਦੇ ਜਾਣ ਤੋਂ ਬਾਅਦ ਉਸ ਨੂੰ ਪਹਿਲੇ ਹਫਤੇ ਹੀ ਟ੍ਰਿਬਿਊਟ ਦੇ ਰਹੇ ਸੀ, ਹੁਣ ਉਸ ਦੇ ਲਈ ਕਿਉਂ ਨਹੀਂ ਬੋਲਦੇ? ਇਸੇ ਦੇ ਨਾਲ ਉਹਨਾਂ ਨੇ ਇੱਕ ਹੋਰ ਪੋਸਟ ਸਾਂਝਾ ਕੀਤੀ, ਜਿਸ ਦੇ ਵਿੱਚ ਲਿਖਿਆ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਐ ਜਿਹੜੇ ਦੂਜਿਆਂ ਨੂੰ ਮਾਰਦੇ। ਇਹ ਪੋਸਟ sunny malton ਨੇ ਸੋਸ਼ਲ ਮੀਡੀਆ ਤੇ ਸਾਂਝਾ ਕਰਕੇ ਆਪਣੇ ਯਾਰ ਦੇ ਲਈ ਇਨਸਾਫ ਮੰਗਿਆ। ਇੰਨਾ ਹੀ ਨਹੀਂ, ਇਹ ਪੋਸਟ ਤੋਂ ਬਾਅਦ ਬਹੁਤ ਸਾਰੇ ਫੈਨਸ ਵੀ ਕਮੈਂਟ ਕਰ ਰਹੇ ਹਨ। ਜਾਣਕਾਰੀ ਲਈ ਦੱਸਦੇ ਕਿ sunny malton ਲਗਾਤਾਰ ਆਪਣੇ ਯਾਰ ਨੂੰ ਯਾਦ ਕਰਕੇ ਭਾਵੁਕ ਹੋ ਜਾਂਦੇ ਹੈ ਤੇ ਇਸ ਪੋਸਟ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਪੰਜਾਬੀ ਕਲਾਕਾਰਾਂ ਤੇ ਨਿਸ਼ਾਨਾ ਸਾਧਿਆ ਤੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਉਹ ਹੁਣ ਸਿੱਧੂ ਦੇ ਇਨਸਾਫ ਦੇ ਲਈ ਕਿਉਂ ਨਹੀਂ ਬੋਲਦੇ। ਤੁਹਾਡੀ ਕੀ ਰਾਏ ਹੈ sunny malton ਦੀ ਇਸ ਪੋਸਟ ਦੇ ਉੱਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।